ਉਹਨਾਂ ਦੀ ਜੋ ਸ਼ਹੀਦੀ ਸਥਾਨ ਹਨ, ਸ਼ਾਇਦ ਪੂਰੇ ਸੰਸਾਰ ਵਿੱਚ ਇੱਦਾਂ ਦੀ ਸ਼ਹੀਦੀ ਦਾ ਕੋਈ ਉਦਾਹਰਨ ਨਹੀਂ ਹੈ ਪੂਰੇ ਸੰਸਾਰ ਵਿੱਚ। ਪਰ ਅੱਜ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਇੱਕ ਅਰਦਾਸ ਕਰਨ ਆਏ ਹਾਂ ਕਿ ਜਿੱਥੋਂ ਸਾਨੂੰ ਸਿੱਖਿਆ ਮਿਲਦੀ ਹੈ, ਜਿੱਥੋਂ ਸਾਨੂੰ ਗਿਆਨ ਮਿਲਦਾ ਹੈ, ਉਹ ਗ੍ਰੰਥ, ਉਹ ਚਾਹੇ ਗੀਤਾ ਹੈ, ਚਾਹੇ ਅਲੱਗ-ਅਲੱਗ ਧਰਮਾਂ ਦੇ ਗ੍ਰੰਥ ਹਨ, ਉਹਨਾਂ ਦੀ ਬੇਅਦਬੀ ਕਦੇ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਸਾਡਾ ਜੀਵਨ ਦਾ ਆਧਾਰ ਹਨ। ਅਸੀਂ ਸਭ ਤੋਂ ਪਹਿਲਾਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਫਤਿਹ ਆਪ ਜੀ ਦੇ ਅਰਜ਼ ਕਰਦਾ ਹਾਂ, ਸਾਰੇ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਦੇ ਚਰਨਾਂ ਵਿੱਚ ਦੋ ਚਾਰ ਹੀ ਬੇਨਤੀਆਂ ਕਰਨੀਆਂ ਹਨ, ਕਿਉਂਕਿ ਮੇਰੇ ਤੋਂ ਪਹਿਲਾਂ ਜਿਤਨੇ ਵੀ ਬੁਲਾਰੇ ਜਾਂ ਮਹਾਂਪੁਰਖ ਸੰਤ ਬਾਬਾ ਸੁਖਦੇਵ ਸਿੰਘ ਜੀ ਨੇ ਆਪਣੇ ਵਿਚਾਰ ਰੱਖੇ, ਉਹਨਾਂ ਦੇ ਅੰਦਰ ਜੋ ਦਰਦ ਹੈ, ਜੋ ਦੁੱਖ ਹੈ, ਉਹ ਸਾਨੂੰ ਸਾਰਿਆਂ ਨੂੰ, ਸਾਰਿਆਂ ਦੇ ਅੰਦਰ ਹੀ ਉਹ ਦੁੱਖ ਹੈ। ਉਹ ਕਹਿਣ ਦੀ ਗੱਲ ਨਹੀਂ ਹੈ, ਉਹ ਸਰਕਾਰਾਂ ਨੂੰ ਵੀ ਪਤਾ ਹੈ ਅਤੇ ਜਿਤਨੀਆਂ ਵੀ ਸਰਕਾਰਾਂ ਸ਼ਾਇਦ ਪੰਜਾਬ ਚੋਂ ਹਟੀਆਂ ਹਨ, ਜਿਨ੍ਹਾਂ ਦਾ ਦੁਬਾਰਾ ਆਉਣ ਦਾ ਲੱਗਦਾ ਕਿ ਆ ਹੀ ਨਹੀਂ ਸਕਦੀਆਂ, ਉਹਨਾਂ ਪਿੱਛੇ ਇੱਕ ਮਾਤਰ ਕਾਰਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਇਹ ਸਾਰਿਆਂ ਨੂੰ ਪਤਾ ਹੈ। ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਮੈਂ ਸਨਾਤਨ ਧਰਮ ਤੋਂ ਹਾਂ। ਮੈਂ ਗੀਤਾ ਨੂੰ ਬਹੁਤ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦਾ ਹਾਂ, ਕਿਉਂਕਿ ਗੀਤਾ ਇੱਕ